ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਦੱਬ ਕੇ ਬੋਲੋ, ਬੈਠਣ ਤੱਕ ਹੀ ਜਾਣਾ।
ਮੋਦੀ ਦੀਆਂ ਲੋਕ ਵਿਰੋਧੀ ਨੀਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਦੀਆਂ ਲੋਕ ਵਿਰੋਧੀ ਨੀਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਨਰੇਗਾ ਨੂੰ ਠੁੱਸ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਨਰੇਗਾ ਨੂੰ ਠੁੱਸ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਚਹੇਤਿਆਂ ਦਾ ਮੋ- ਚਹੇਤਾ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਦੀਆਂ ਲੋਕ ਵਿਰੋਧੀ ਨੀਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਨਰੇਗਾ ਨੂੰ ਠੁੱਸ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਨਾਲ ਹੋ ਰਿਹਾ ਧੱਕਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ।
ਜਿੰਦਾਬਾਦ, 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 ਜਿੰਦਾਬਾਦ।
ਹੁਣ ਕਿ ਕਿੰਨੇ ਕਰੂਗਾ ਉਹ? ਸੌ ਵਿੱਚੋਂ ਚਾਲੀ ਜਮ੍ਹਾਂ ਕਰਾਓ ਕਹਿੰਦੇ ਤੁਸੀਂ। ਆ ਭਗਵੰਤ ਮਾਨ ਹੁਣਾਂ ਨੂੰ ਕਹਿ ਦਿੱਤਾ, ਇਹ ਉਹਨਾਂ ਦੇ ਪਿਓ ਹੈ ਭਗਵੰਤ ਰਾਮ ਮਾਨ ਹੁਣੀ। ਇਹ ਕਿਹੜਾ ਲੋਕਾਂ ਦੇ, ਗਰੀਬਾਂ ਦੇ ਹਮਦਰਦ ਹੈ? ਇਹਨਾਂ ਨੇ ਆਪ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੁਣ ਕਹਿੰਦੇ ਅਸੀਂ ਤੀਹ ਤਰੀਕ ਨੂੰ ਇਜਲਾਸ ਬੁਲਾਵਾਂਗੇ ਇਹਦੇ ਤੇ, ਮਨਰੇਗਾ ਦਾ ਕਾਨੂੰਨ ਉੱਥੇ ਪਾਸ ਕਰ ਲੈਣਾ। ਉੱਥੇ ਕੀ ਕਰਨਾ ਇਹਨਾਂ ਨੇ? ਉੱਥੇ ਮਤਾ ਪਾਸ ਕਰ ਦੇਣਗੇ। ਇਹ ਤਾਂ ਜਿਹੜੇ ਮਤੇ ਸਪੈਸ਼ਲ ਸੈਸ਼ਨ ਬੁਲਾਉਂਦੇ ਆ, ਉਹਦੇ ਵਿੱਚ ਹੋਰ ਕੋਈ ਕੰਮ ਕਾਰ ਨਹੀਂ ਹੁੰਦਾ। ਉੱਥੇ ਨਾ ਮਜ਼ਦੂਰਾਂ ਦੀ ਗੱਲ ਹੁੰਦੀ ਹੈ, ਨਾ ਕਿਸਾਨਾਂ ਦੀ ਹੁੰਦੀ ਹੈ, ਨਾ ਹੋਰ ਕਿਰਤੀਆਂ ਦੀ ਹੁੰਦੀ ਹੈ। ਉੱਥੇ ਕਿਹਦੀ ਗੱਲ? ਜਿਹੜਾ ਮਤਾ ਲਿਆਂਦਾ ਉਹ ਤੇ ਮਤਾ ਪਾ ਕੇ ਭਕਾਈ ਮਾਰਦੇ ਆ, ਇੱਕ ਦੂਜੇ ਤੇ ਝੂਠ ਬੋਲਦੇ ਆ, ਹਮਲੇ ਕਰਦੇ ਆ ਤੇ ਮੁੜ ਕੇ ਜਿਹੜਾ ਹੈਗਾ ਪਾਸ ਕਰਕੇ ਛੁੱਟੀ ਕਰ ਦਿੰਦੇ ਆ। ਨਾ ਕੋਈ ਸਵਾਲ, ਨਾ ਧਿਆਨ ਦਵਾਓ ਮਤਾ, ਨਾ ਕੰਮ ਰੋਕੂ ਮਤਾ, ਕੋਈ ਕੁਛ ਨਹੀਂ ਹੁੰਦਾ ਉੱਥੇ। ਹਾਲਾਂਕਿ ਜਿਹੜੇ ਆਪਾਂ ਐਮਐਲਏ ਚੁਣਦੇ ਆ, ਉੱਥੇ ਜਾ ਕੇ ਆ ਗੱਲਾਂ ਕਰਕੇ ਲੋਕਾਂ ਦੇ ਮਸਲੇ ਹੱਲ ਕਰਦੇ ਆ।
ਪਰ ਕਦੇ ਸੁਣਿਆ ਤੁਸੀਂ ਬਈ ਜਦੋਂ ਦੇ ਆ ਆ ਗਏ ਆ ਮਾਨ ਵਾਲੇ, ਕਦੇ ਵੀ ਕਿਸੇ ਨੇ ਕੋਈ ਮਜ਼ਦੂਰ ਦੀ, ਕਿਸਾਨ ਦੀ, ਕਦੇ ਵੀ ਕਿਸੇ ਨੇ ਕੋਈ ਮਜ਼ਦੂਰ ਦੀ, ਕਿਸਾਨ ਦੀ, ਕਿਸੇ ਹੋਰ ਮਿਹਨਤ ਕਰਨ ਵਾਲੇ ਲੋਕਾਂ ਦੀ ਗੱਲ ਕਰਦੇ ਆ ਪਾਰਲੀਮੈਂਟ ਤੇ ਅਸੈਂਬਲੀ ਦੇ ਵਿੱਚ? ਕੋਈ ਨਹੀਂ ਕਰਦਾ। ਆਪਣੇ ਜਿਹੜੇ ਵੱਡੇ ਵੱਡੇ ਕਾਰਪੋਰੇਟ ਹੈ, ਧਨੀ ਹੈ, ਉਹਨਾਂ ਦੀ ਗੱਲ ਕਰਦੇ ਆ, ਤੁਹਾਡੀ ਗੱਲ ਕੋਈ ਕਰਦਾ ਨਹੀਂ ਹੈ। ਇਹ ਸਾਰਾ ਕੁਝ ਉੱਥੇ ਜਿਹੜਾ ਚੱਲ ਰਿਹਾ, ਇਹ ਸਾਰਾ ਗੁੰਮਰਾਹ ਕਰ ਰਿਹਾ। ਇਸ ਕਰਕੇ ਅਸੀਂ ਜਿਹੜਾ ਹੈਗਾ ਕਿਹਾ ਸਾਰੀਆਂ ਤਿੰਨਾਂ ਪਾਰਟੀਆਂ ਨੇ ਬਈ ਇਹ ਸਾਡੇ ਦੇਸ਼ ਤੇ ਗਰੀਬ ਲੋਕਾਂ ਨਾਲ ਬਹੁਤ ਵੱਡਾ ਠੱਗੀ ਮਾਰੀ ਹੈ, ਬਹੁਤ ਵੱਡਾ ਜਿਹੜਾ ਹੈਗਾ ਸਾਡੇ ਨਾਲ ਬਲੱਫ ਕੀਤਾ ਹੈ। ਇਸ ਕਰਕੇ ਇਹ ਜਿਹੜਾ ਹੈਗਾ ਇਸ ਜਿਹੜਾ ਐਕਸ਼ਨ ਦੇ ਇਹਦੇ ਖਿਲਾਫ ਜਿਹੜਾ ਹੈ ਐਕਸ਼ਨ ਕੀਤਾ ਜਾਵੇ। ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਤਿੰਨੇ ਪਾਰਟੀਆਂ ਅਸੀਂ ਇਹ ਐਕਸ਼ਨ ਕਰ ਰਹੇ। ਅਸੀਂ ਜਿਹੜਾ ਤਾਂ ਕਿ ਇਹ ਕਾਨੂੰਨ ਜਿਹੜਾ ਹੈ ਰੱਦ ਕੀਤਾ ਜਾਵੇ ਤੇ ਜੀ ਰਾਮ ਜੀ ਇਹ ਰੱਖਤਾ। ਇਹ ਰਾਮ ਇਹਨਾਂ ਦਾ ਪਿਓ ਲੱਗਦਾ ਜਿਹੜਾ ਉਹਦੇ ਨਾਂ ਤੇ ਰੱਖੀ ਜਾਂਦੇ ਆ? ਜਿਹੜਾ ਕੋਈ ਜਿਹੜੀ ਕੋਈ ਚੀਜ਼ ਨਹੀਂ ਹੈ ਇੱਥੇ, ਉਹ ਲੋਕਾਂ ਨੂੰ ਬੁੱਧੂ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਅਤੇ ਉਹਦੇ ਵਿੱਚ ਕਹਿਤਾ ਇੱਕ ਸੌ ਪੱਚੀ ਦਿਨ ਮਿਲੇਗਾ। ਮੈਨੂੰ ਪਤਾ ਲੱਗਿਆ ਵੀ ਗਰੀਬ ਲੋਕ ਜਿਹੜੇ ਆ ਇਹ ਗੁੰਮਰਾਹ ਹੋ ਜਾਂਦੇ ਆ। ਇਹ ਕਈ ਖੁਸ਼ ਹੋ ਗਏ ਵੀ ਇੱਕ ਸੌ ਦਿਨ ਪੱਚੀ ਦਿਨ ਕੰਮ ਮਿਲੂਗਾ, ਪਰ ਮਿਲਣਾ ਹੈ ਨਹੀਂ, ਕਿਉਂਕਿ ਉਹਦੇ ਵਿੱਚ ਇੱਕ ਲਿਖਤਾ ਬਈ ਕੰਮ ਉਹ ਮਿਲੇਗਾ ਜਿਹੜੀ ਸੈਂਟਰ ਸਰਕਾਰ ਤੈਅ ਕਰੇਗੀ ਕਿਹੜੇ ਕਿਹੜੇ ਕੰਮ ਹੋਣਗੇ। ਇੱਕ ਤਾਂ ਇਹ ਹੋ ਗਿਆ, ਦੂਸਰਾ ਇਹ ਹੋ ਗਿਆ ਬਈ ਸਾਲ ਦੇ ਵਿੱਚ ਸੱਠ ਦਿਨ ਤੁਹਾਨੂੰ ਕੰਮ ਨਹੀਂ ਮਿਲੇਗਾ। ਉਹ ਲਿਖਤਾ ਬਈ ਇਹ ਖੇਤੀਬਾੜੀ ਵਾਸਤੇ ਜਦੋਂ ਸੀਜ਼ਨ ਹੋਊਗਾ ਉਦੋਂ ਕੋਈ ਕੰਮ ਨਹੀਂ ਤੁਹਾਨੂੰ ਮਿਲੇਗਾ। ਇਹ ਤਾਂ ਆਪ ਹੀ ਕਹਿ ਦਿੱਤਾ ਉਹਨਾਂ ਨੇ। ਤੇ ਇਹ ਇਹ ਨਿਕਲ ਗਏ, ਬਾਕੀ ਕਿਹੜੇ ਦਿਨ ਰਹਿ ਗਏ? ਉਹ ਤੁਹਾਨੂੰ ਕੰਮ ਕੋਈ ਮਿਲਦਾ ਨਹੀਂ। ਇਸ ਤਰ੍ਹਾਂ ਨਾਲ ਤੁਹਾਡੇ ਨਾਲ ਬੜੇ ਜਿਹੜੇ ਦਗੇ ਕਰ ਰਹੇ ਆ, ਇਹ ਝੂਠ ਬੋਲ ਰਹੇ ਆ, ਇਹ ਠੱਗ ਆ, ਬਦਮਾਸ਼ ਹੈ। ਇਸ ਕਰਕੇ ਇਹਨਾਂ ਨੇ ਕੰਮ ਦੇਣਾ ਨਹੀਂ। ਕੰਮ ਜਿਹੜਾ ਹੈਗਾ ਬਾਕੀ ਅੱਗੇ ਸੌ ਵਿੱਚੋਂ ਨੱਬੇ ਰੁਪਏ ਸੈਂਟਰ ਦਿੰਦਾ ਸੀ, ਹੁਣ ਕਿ ਸੌ ਦਿਨ ਜਿਹੜਾ ਤੁਹਾਨੂੰ ਇੱਕ ਸਾਲ ਦੇ ਵਿੱਚ ਕੰਮ ਦੀ ਗਰੰਟੀ ਦਿੱਤੀ ਜਾਂਦੀ ਸੀ, ਉਹਦੇ ਤਹਿਤ ਅਸੀਂ ਲੜਾਈਆਂ ਲੜ ਕੇ ਕਿਤੇ ਪੰਜਾਹ ਦਿਨ, ਕਿਤੇ ਸੱਠ ਦਿਨ, ਕਿਤੇ ਹੋਰ ਵੱਧ ਦਿਨ, ਇਸ ਤਰ੍ਹਾਂ ਜਿਹੜਾ ਹੈ ਆਪਾਂ ਜਿਹੜਾ ਕੰਮ ਪ੍ਰਾਪਤ ਕੀਤਾ।
ਉਹ ਬਾਅਦ ਚ ਲਵਾਂਗੇ ਯਾਰ, ਤੂੰ ਜਾ।
ਪਰ ਇਹ ਸਰਮਾਏਦਾਰ ਜ਼ਗੀਰਦਾਰ ਸਰਕਾਰ ਜਿਹੜੀ ਫਿਰਕੂ ਗੱਲਾਂ ਕਰਦੀ ਹੈ, ਇਹਨੇ ਜਿੱਥੇ ਹੋਰ ਫਿਰਕਾ ਪ੍ਰਸਤੀ ਨੂੰ ਬੜਾ ਬਲ ਦਿੱਤਾ ਹੈ, ਇਹਨੇ ਜਿਹੜੇ ਬਹੁਤ ਜਿਹੜੇ ਪੁਰਾਣੇ ਦੇਸ਼ ਭਗਤਾਂ ਦੇ ਨਾਂ, ਉਹਨਾਂ ਨੂੰ ਨਾਂ ਨੂੰ ਤਬਦੀਲ ਵੀ ਕਰ ਰਿਹਾ ਅਤੇ ਆਪਣੇ ਫਿਰਕਾ ਪ੍ਰਸਤ ਜਿਹੜੇ ਲੀਡਰ ਸੀ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਕਦੇ ਇੱਕ ਨਾਮ ਨਹੀਂ ਲਹਾਇਆ, ਉਹਨਾਂ ਦੇ ਨਾਂ ਤੇ ਆਪਣੀਆਂ ਜਿਹੜੀਆਂ ਨੇ ਯਾਦਾਂ ਕਾਇਮ ਕਰ ਰਹੇ ਆ। ਇਹ ਤਾਂ ਅੰਗਰੇਜ਼ਾਂ ਦੇ ਪਿੱਠੂ ਰਹੇ ਆ, ਪਿੱਠੂ ਰਹਿ ਕੇ ਅੰਗਰੇਜ਼ਾਂ ਦੀ ਦਲਾਲੀ ਕਰਦੇ ਰਹੇ ਆ, ਉਹਨਾਂ ਦੀ ਸੇਵਾ ਕਰਦੇ ਰਹੇ ਆ ਅਤੇ ਦੇਸ਼ ਭਗਤਾਂ ਦੇ ਵਿੱਚ ਕੰਮ ਕਰਕੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਨਾ ਇਹਨਾਂ ਨੇ ਜੇਲ੍ਹਾਂ ਕੱਟੀਆਂ ਨੇ, ਨਾ ਇਹਨਾਂ ਨੇ ਕੋਈ ਗੁਪਤਵਾਸ ਕੱਟਿਆ ਹੈ, ਨਾ ਕੋਈ ਹੋਰ ਤਸੀਹੇ ਝੱਲੇ ਨੇ। ਤੁਹਾਨੂੰ ਪਤਾ ਉੱਨੀ ਸੌ ਬਿਆਲੀ ਵੇਲੇ ਜਦੋਂ ਜਿਹੜਾ ਹੈ ਇਹਨਾਂ ਦਾ ਇੱਕ ਵੱਡਾ ਲੀਡਰ ਅਟਲ ਬਿਹਾਰੀ ਵਾਜਪਾਈ, ਉਹ ਆਗਰੇ ਵਿੱਚ ਪੜ੍ਹਦਾ ਸੀ, ਉਦੋਂ ਜਿਹੜਾ ਹੈਗਾ ਸਾਡੇ ਵਿਦਿਆਰਥੀਆਂ ਨੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਉੱਨੀ ਸੌ ਬਿਆਲੀ ਦੇ ਵਿੱਚ ਦੇਸ਼ ਛੱਡਣ ਦਾ ਇੱਕ ਨਾਅਰਾ ਦਿੱਤਾ ਸੀ। ਉਹਦੇ ਵਿੱਚ ਸਾਰੇ ਲੋਕ ਦੇਸ਼ ਭਗਤ, ਹਿੰਦੂ, ਸਿੱਖ, ਮੁਸਲਮਾਨ ਸਾਰੇ ਇਕੱਠੇ ਹੋ ਕੇ ਅਸੀਂ ਬਾਬਰ ਕੇ ਉਹ ਲੜਾਈ ਦੇ ਵਿੱਚ ਸ਼ਾਮਲ ਹੋਏ। ਪਰ ਇਹਨਾਂ ਦਾ ਵਾਜਪਾਈ ਉੱਥੇ ਫੜ ਲਿਆ ਗਿਆ। ਸਾਡੇ ਵਿਦਿਆਰਥੀਆਂ ਦਾ ਇਕੱਠ ਸੀ, ਉੱਥੇ ਫੜ ਲਿਆ। ਜਦੋਂ ਫੜ ਲਿਆ, ਜਦੋਂ ਲੈ ਗਏ ਇਹਨੂੰ ਥਾਣੇ 'ਚ, ਉੱਥੇ ਲਿਖ ਕੇ ਦੇਤਾ ਇਹਨੇ, ਕਹਿੰਦਾ ਮੇਰਾ ਇਹ ਆਜ਼ਾਦੀ ਲੜਨ ਵਾਲਿਆਂ ਦੇ ਜਿਹੜੇ ਲੜ ਰਹੇ ਆ ਇਹਨਾਂ ਨਾਲ ਮੇਰਾ ਕੋਈ ਤਾਲੁਕ ਨਹੀਂ। ਉੱਥੇ ਲਿਖ ਕੇ ਦੇ ਕੇ ਆਇਆ। ਉਹ ਲਿਖ ਕੇ ਜਦੋਂ ਪ੍ਰਧਾਨ ਮੰਤਰੀ ਬਣਿਆ ਸੀ, ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਗੂੰਜਾਂ ਪਈਆਂ ਨੇ ਬਈ ਤੂੰ ਇਹੋ ਜਿਹਾ ਬੰਦਾ ਜਿਹਨੇ ਅੰਗਰੇਜ਼ਾਂ ਦੀ ਦਲਾਲੀ ਕੀਤੀ ਹੈ, ਅੰਗਰੇਜ਼ਾਂ ਵਾਸਤੇ ਤੂੰ ਖੜਿਆ, ਤੇ ਅੱਜ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣ ਗਿਆ। ਕਿਉਂ ਬਣ ਗਿਆ? ਕਿਉਂਕਿ ਫਿਰਕੂ ਲਹਿਰਾਂ ਨੇ ਪਿਛਲੇ ਸਮੇਂ ਦੇ ਵਿੱਚ ਆਪਾਂ ਫਿਰਕੂ ਏਕਤਾ, ਲੋਕਾਂ ਦੀ ਏਕਤਾ ਵਾਸਤੇ ਆਪਾਂ ਕੁਰਬਾਨੀ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਮਾਮਾ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਸਾਡੀ ਏਕਤਾ ਜਿੰਦਾਬਾਦ।